ਮਾਲਕ ਪਰਮੇਸ਼ਰ ਦੇ ਹੁਕਮ ਨੂੰ ਪ੍ਰਵਾਨ ਕੀਤਾ ਹੈ। ਕਲਗੀਧਰ ਪਿਤਾ ਨੇ ਜ਼ਫਰਨਾਮਾ ਲਿਖਿਆ। ਔਰੰਗਜ਼ੇਬ ਦੇ ਵੱਲ ਜਦੋਂ ਇਹ ਚਿੱਠੀ ਘੱਲੀ ਤੇ ਉਹਦੇ ਵਿੱਚ ਸ਼ਬਦ ਲਿਖਿਆ, ਔਰੰਗਜ਼ੇਬ ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤ ਕਤਲ ਕਰ ਦਿੱਤੇ ਨੇ, ਹਾਲੇ ਮੇਰਾ ਕੁੰਡਲੀਆ ਖਾਲਸਾ ਜਿਉਂਦਾ। ਦੂਜੀ ਗੱਲ, ਔਰੰਗਜ਼ੇਬ ਨੂੰ ਇੱਕ ਸ਼ਬਦ ਲਿਖ ਕੇ ਭੇਜਿਆ, ਕਹਿੰਦੇ ਔਰੰਗਜ਼ੇਬ ਭੁਲੇਖੇ ਵਿੱਚ ਨਾ ਰਹੀਂ ਕਿ ਤੂੰ ਮੇਰੇ ਪੁੱਤਰਾਂ ਨੂੰ ਕਤਲ ਕਰ ਦਿੱਤਾ ਹੈ, ਤੂੰ ਮੇਰੀਆਂ ਫੌਜਾਂ ਨੂੰ ਕਤਲ ਕਰ ਦਿੱਤਾ ਹੈ, ਤੂੰ ਮੇਰੇ ਘਰ ਨੂੰ ਉਜਾੜ ਦਿੱਤਾ ਹੈ, ਤੂੰ ਮੇਰੇ ਧਨ ਦੌਲਤ ਲੁੱਟ ਲਈ ਹੈ। ਤੂੰ ਸੋਚੇਂ ਇੰਨੇ ਦੁੱਖ ਪੈਦਾ ਮੈਂ ਗੁਰੂ ਗੋਬਿੰਦ ਸਿੰਘ ਦੀ ਜ਼ਿੰਦਗੀ ਵਿੱਚ ਕਰ ਦਿੱਤੇ, ਹੁਣ ਗੁਰੂ ਗੋਬਿੰਦ ਸਿੰਘ ਬੜਾ ਦੁਖੀ ਹੋਇਆ ਹੋਵੇਗਾ, ਬੜੇ ਆਪਣੇ ਜੀਵਨ ਦੇ ਵਿੱਚ ਦੁੱਖ ਝੱਲਦਾ ਪਿਆ ਹੋਵੇਗਾ। ਕਹਿੰਦੇ ਨਹੀਂ ਔਰੰਗਜ਼ੇਬ, ਚੇਤੇ ਰੱਖ, ਬੜਾ ਪਿਆਰਾ ਸ਼ਬਦ ਕਿਹਾ ਸਤਿਗੁਰੂ ਜੀ, ਕਹਿੰਦੇ ਨਾ ਪੇਚੀਦਾ ਮੂਏ ਨਾ ਰੰਜਦਾ ਤਨ। ਔਰੰਗਜ਼ੇਬ ਸੁਣ, ਤੂੰ ਮੇਰੇ ਪੁੱਤਰਾਂ ਨੂੰ ਕਤਲ ਕਰਕੇ, ਫੌਜਾਂ ਨੂੰ ਕਤਲ ਕਰਕੇ, ਘਰ-ਬਾਰ ਨੂੰ ਉਜਾੜ ਕੇ, ਧਨ ਦੌਲਤ ਨੂੰ ਲੁੱਟ ਕੇ ਵੀ ਮੇਰਾ ਬਾਲ ਵਿੰਗਾ ਨਹੀਂ ਕਰ ਸਕਿਆ। ਮੂਏ ਦਾ ਅਰਥ ਹੁੰਦਾ ਬਾਲ। ਪਾਤਸ਼ਾਹ ਜੀ ਕਹਿੰਦੇ ਨਾ ਪੇਚੀਦਾ ਮੂਏ ਨਾ ਰੰਜਦਾ ਤਨ, ਤੂੰ ਮੇਰੇ ਤਨ ਵਿੱਚ ਥੋੜਾ ਜਿਹਾ ਦਰਦ ਵੀ ਪੈਦਾ ਨਹੀਂ ਕਰ ਸਕਿਆ ਕਿ ਉਸ ਦਰਦ ਦੇ ਨਾਲ ਮੈਂ ਦੁਖੀ ਹੋਵਾਂ, ਕੁਰਲਾਵਾਂ। ਨਾ ਪੇਚੀਦਾ ਮੂਏ ਨਾ ਰੰਜਦਾ ਤਨ। ਪਤਾ ਕਿਉਂ ਨਹੀਂ ਮੇਰੇ ਤਨ ਵਿੱਚ ਦਰਦ ਪੈਦਾ, ਦੁੱਖ ਪੈਦਾ ਹੋਇਆ? ਮੇਰੇ ਬਾਲ ਨੂੰ ਵੀ ਤੂੰ ਵਿੰਗਾ ਨਹੀਂ ਕਰ ਸਕਿਆ, ਪਤਾ ਕਿਉਂ? ਪਾਤਸ਼ਾਹ ਜੀ ਕਹਿੰਦੇ ਕਿ ਬੇਰੂ ਖੁਦਾ ਬਰਾ ਦੁਸ਼ਮਨ ਸ਼ਿਕਨ, ਕਿਉਂਕਿ ਦੁਸ਼ਮਣਾਂ ਨੂੰ ਖਤਮ ਕਰਨ ਵਾਲਾ ਖੁਦਾ ਅੱਜ ਵੀ ਮੇਰੇ ਨਾਲ ਖਲੋਤਾ ਹੈ। ਜਦੋਂ ਤੱਕ ਖੁਦਾ ਮੇਰੇ ਕੋਲ ਹੈ, ਉਦੋਂ ਤੱਕ ਤੂੰ ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਜਦੋਂ ਤੱਕ ਖੁਦਾ ਮੇਰੇ ਕੋਲ ਹੈ, ਉਦੋਂ ਤੱਕ ਤੂੰ ਮੇਰੇ ਤਨ ਵਿੱਚ ਥੋੜਾ ਜਿਹਾ ਦਰਦ ਵੀ ਪੈਦਾ ਨਹੀਂ ਕਰ ਸਕਦਾ ਕਿ ਮੈਂ ਕੁਰਲਾਵਾਂ। ਇਹ ਮੌਤ ਤੇ ਮੈਨੂੰ ਸੋਹਣੀ ਲੱਗਦੀ ਹੈ, ਕਿਉਂਕਿ ਮੈਂ ਆਪਣੇ ਮਾਲਕ ਦੇ ਚਰਨਾਂ ਵਿੱਚ ਧਿਆਨ ਜੋੜਿਆ ਹੈ।